ਸਤਿ ਸ਼੍ਰੀ ਅਕਾਲ ਦੋਸਤੋ, ਸਾਡੇ ਚੈਨਲ ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਦੋਸਤੋ, ਕੁੰਭ ਰਾਸ਼ੀ ਵਾਲਿਓ, ਹੋ ਜਾਓ ਤਿਆਰ, ਕਿਉਂਕਿ ਹੁਣ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਸ਼੍ਰੀ ਗਣੇਸ਼ ਅਤੇ ਧਨ ਦੀ ਦੇਵੀ ਮਾਂ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਤੁਹਾਨੂੰ 20 ਨਵੰਬਰ ਤੋਂ 30 ਨਵੰਬਰ, ਯਾਨੀ ਕਿ ਨਵੰਬਰ ਮਹੀਨੇ ਦੇ ਇਹ ਜੋ 11 ਦਿਨ ਹਨ, ਇਹਨਾਂ 11 ਦਿਨਾਂ ਦੇ ਅੰਦਰ ਪਰਿਵਾਰ ਵਿੱਚ ਪੰਜ ਵੱਡੀਆਂ ਭਿਆਨਕ ਖੁਸ਼ਖਬਰੀਆਂ ਮਿਲਣ ਵਾਲੀਆਂ ਹਨ। ਜੀ ਹਾਂ ਦੋਸਤੋ, ਇਹ ਖੁਸ਼ਖਬਰੀਆਂ ਇੰਨੀਆਂ ਵੱਡੀਆਂ ਹੋਣਗੀਆਂ ਕਿ ਸੁਣ ਕੇ ਲੋਕ ਵੀ ਕਹਿਣਗੇ ਵਾਹ, ਤੁਹਾਡਾ ਕਿੰਨਾ ਚੰਗਾ ਨਸੀਬ ਹੈ। ਦੋਸਤੋ, ਅਜਿਹੀ ਖੁਸ਼ਖਬਰੀ ਤਾਂ ਤੁਹਾਨੂੰ 7 ਜਨਮਾਂ ਵਿੱਚ ਵੀ ਨਹੀਂ ਮਿਲੇਗੀ, ਜੋ ਤੁਹਾਨੂੰ ਇਹਨਾਂ ਦਿਨਾਂ ਦੇ ਵਿੱਚ ਭਗਵਾਨ ਗਣੇਸ਼, ਮਾਤਾ ਲਕਸ਼ਮੀ ਜੀ ਦੇ ਆਸ਼ੀਰਵਾਦ ਦੇ ਨਾਲ ਮਿਲਣ ਜਾ ਰਹੀ ਹੈ। ਭਾਗਸ਼ਾਲੀ ਸਮਾਂ ਅਤੇ ਦੁਰਲੱਭ ਯੋਗ ਤੁਹਾਡੇ ਲਈ ਹੁਣ ਆਉਣ ਵਾਲਾ ਹੈ। ਇਹ ਜੋ ਸਮਾਂ ਭਗਵਾਨ ਗਣੇਸ਼ ਅਤੇ ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ 20 ਨਵੰਬਰ ਤੋਂ 30 ਨਵੰਬਰ ਤੱਕ ਦਾ ਹੈ, ਬੜਾ ਹੀ ਚੰਗਾ ਸਮਾਂ ਹੈ ਤੁਹਾਡੇ ਲਈ, ਬੜਾ ਭਾਗਸ਼ਾਲੀ ਸਮਾਂ ਹੈ, ਕਿਉਂਕਿ ਇਸ ਸਮੇਂ ਵਿੱਚ ਬੜੇ ਹੀ ਦੁਰਲੱਭ ਯੋਗ ਪੂਰੇ 5 ਵਰਿਆਂ ਦੇ ਬਾਅਦ ਇੱਕੋ ਸਾਥ ਤੁਹਾਡੀ ਰਾਸ਼ੀ ਵਾਲਿਆਂ ਲਈ ਬਣ ਰਹੇ ਹਨ, ਜਿਨ੍ਹਾਂ ਵਿੱਚ ਸ਼ੁਭ ਲਾਭ ਯੋਗ, ਬਦੱਤੇ ਰਾਜਯੋਗ, ਗਜ ਕੇਸਰੀ ਰਾਜਯੋਗ, ਗਜ ਲਕਸ਼ਮੀ ਪ੍ਰਾਪਤੀ ਯੋਗ, ਸਵਾਰਥ ਸਿੱਧੀ ਯੋਗ, ਅੰਮ੍ਰਿਤ ਸਿੱਧੀ ਯੋਗ ਦੇ ਨਾਲ ਸੁਭਾਗਿਆਵਾਨ ਯੋਗ ਹੈ। ਵੱਡੇ ਰਾਜਯੋਗ ਹਨ, ਜਿਸ ਨਾਲ ਇਸ ਸਮੇਂ ਤੁਹਾਨੂੰ ਵੱਡਾ ਲਾਭ ਮਿਲੇਗਾ, ਵੱਡੀਆਂ ਵੱਡੀਆਂ ਖੁਸ਼ਖਬਰੀਆਂ ਦੀ ਪ੍ਰਾਪਤੀ ਹੋਵੇਗੀ। ਜੀ ਹਾਂ ਦੋਸਤੋ, ਕਿਹੜੀਆਂ-ਕਿਹੜੀਆਂ ਪੰਜ ਵੱਡੀਆਂ ਖੁਸ਼ਖਬਰੀਆਂ ਕਿਸ ਪ੍ਰਕਾਰ ਇਹਨਾਂ 11 ਦਿਨਾਂ ਵਿੱਚ ਤੁਹਾਨੂੰ ਮਿਲਣਗੀਆਂ, ਉਹ ਵੀਡੀਓ ਤੁਹਾਨੂੰ ਦੱਸਾਂਗੇ। ਬੜਾ ਹੀ ਮਹੱਤਵਪੂਰਨ ਵੀਡੀਓ ਹੈ, ਪੂਰਾ ਵੀਡੀਓ ਧਿਆਨ ਦੇ ਨਾਲ ਜ਼ਰੂਰ ਸੁਣੋ। ਨਾਲ ਹੀ ਨਾਲ ਇਸ ਵੀਡੀਓ ਵਿੱਚ ਅਸੀਂ ਤੁਹਾਨੂੰ 11 ਦਿਨਾਂ ਵਿੱਚ ਵਰਤਣ ਵਾਲੀਆਂ ਸਾਵਧਾਨੀਆਂ ਬਾਰੇ ਵੀ ਦੱਸਾਂਗੇ, ਕੁਝ ਜ਼ਰੂਰੀ ਗੱਲਾਂ ਬਾਰੇ ਦੱਸਾਂਗੇ ਜਿਨ੍ਹਾਂ ਤੇ ਤੁਹਾਨੂੰ ਧਿਆਨ ਦੇਣਾ ਹੈ, ਇਹਨਾਂ ਗੱਲਾਂ ਤੇ ਅਮਲ ਕਰਨਾ ਹੈ, ਜਿਸ ਨਾਲ ਇਸ ਸਮੇਂ ਦਾ ਹੋਰ ਅਧਿਕ ਤੁਹਾਨੂੰ ਲਾਭ ਮਿਲ ਜਾਵੇ। ਉਹ ਵੀਡੀਓ ਵੀ ਤੁਹਾਨੂੰ ਦੱਸਾਂਗੇ। ਮਤਲਬ ਕਿ ਵੀਡੀਓ ਦਾ ਇੱਕ ਇੱਕ ਹਿੱਸਾ, ਵੀਡੀਓ ਵਿੱਚ ਦੱਸੀ ਗਈ ਇੱਕ ਇੱਕ ਗੱਲ ਤੁਹਾਡੇ ਲਈ ਬਹੁਤ ਹੀ ਲਾਭਕਾਰੀ ਹੈ। ਤਾਂ ਤੁਹਾਡੇ ਅੱਗੇ ਰਿਕੁਐਸਟ ਹੈ ਕਿ ਸਾਰੇ ਕੰਮ ਛੱਡ ਕੇ ਵੀਡੀਓ ਨੂੰ ਪੂਰਾ ਜ਼ਰੂਰ ਦੇਖੋ। ਕਿਸ ਪ੍ਰਕਾਰ ਪੂਰੇ 5 ਵਰਿਆਂ ਦੇ ਬਾਅਦ ਬੜੇ ਹੀ ਦੁਰਲੱਭ ਯੋਗ ਵਿੱਚ ਇਹਨਾਂ 11 ਦਿਨਾਂ ਦਾ ਸਮਾਂ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ ਭਗਵਾਨ ਗਣੇਸ਼, ਮਾਤਾ ਲਕਸ਼ਮੀ ਜੀ ਦੀ ਕਿਰਪਾ ਦੇ ਨਾਲ ਆਇਆ ਹੈ। ਦੋਸਤੋ, ਅੱਜ ਕੇਵਲ ਨਸੀਬ ਵਾਲਾ ਹੀ ਇਸ ਵੀਡੀਓ ਨੂੰ ਦੇਖ ਪਾਵੇਗਾ, ਇੰਨਾ ਮਹਾ ਭਾਗਸ਼ਾਲੀ ਸਮਾਂ ਹੈ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਭਗਵਾਨ ਗਣੇਸ਼ ਅਤੇ ਮਾਤਾ ਲਕਸ਼ਮੀ ਜੀ ਦੇ ਸੱਚੇ ਭਗਤ ਵੀਡੀਓ ਨੂੰ ਲਾਈਕ ਕਰ ਦੇਣ, ਕਮੈਂਟ ਬਾਕਸ ਦੇ ਵਿੱਚ ਜਾ ਕੇ ਜੈ ਸ਼੍ਰੀ ਗਣੇਸ਼, ਜੈ ਮਾਂ ਲਕਸ਼ਮੀ ਜ਼ਰੂਰ ਲਿਖ ਦੇਣਾ, ਜਿਸ ਨਾਲ ਭਗਵਾਨ ਗਣੇਸ਼, ਮਾਤਾ ਲਕਸ਼ਮੀ ਦਾ ਆਸ਼ੀਰਵਾਦ ਤੁਹਾਨੂੰ ਪ੍ਰਾਪਤ ਹੋ ਸਕੇ।
ਇਹਨਾਂ ਦੀ ਕਿਰਪਾ ਤੁਹਾਡੇ ਅਤੇ ਤੁਹਾਡੇ ਘਰ ਪਰਿਵਾਰ ਵਾਲਿਆਂ ਤੇ ਸਭ ਦੇ ਉੱਪਰ ਸਦਾ ਬਣੀ ਰਹੇ। ਤਾਂ ਦੋਸਤੋ, ਸਮੇਂ ਨੂੰ ਨਾ ਗਵਾਉਂਦੇ ਹੋਏ ਗੱਲ ਕਰਦੇ ਹਾਂ ਕਿਸ ਪ੍ਰਕਾਰ ਰਹੇਗਾ ਰਿੱਧੀ ਸਿੱਧੀ ਦੇ ਦਾਤਾ ਭਗਵਾਨ ਸ਼੍ਰੀ ਗਣੇਸ਼ ਤੇ ਧਨ ਦੀ ਦੇਵੀ ਮਾਂ ਲਕਸ਼ਮੀ ਦੇ ਆਸ਼ੀਰਵਾਦ ਦੇ ਨਾਲ ਤੁਹਾਡੀ ਰਾਸ਼ੀ ਵਾਲਿਆਂ ਦੇ ਲਈ 20 ਨਵੰਬਰ ਤੋਂ 30 ਨਵੰਬਰ ਯਾਨੀ ਕਿ ਨਵੰਬਰ ਮਹੀਨੇ ਦੇ ਇਹਨਾਂ 11 ਦਿਨਾਂ ਦਾ ਇਹ ਮਹੱਤਵਪੂਰਨ ਸਮਾਂ। ਦੋਸਤੋ, ਤੁਹਾਨੂੰ ਦੱਸ ਦਈਏ ਕਿ ਰਿੱਧੀ ਸਿੱਧੀ ਦੇ ਦਾਤਾ ਗਣੇਸ਼, ਭਗਵਾਨ ਗਣੇਸ਼ ਤੇ ਧਨ ਦੀ ਦੇਵੀ ਮਾਤਾ ਲਕਸ਼ਮੀ ਜੀ ਦੀ ਕਿਰਪਾ ਨਾਲ ਤੁਹਾਡੇ ਲਈ ਸਮਾਂ ਧਨ ਪ੍ਰਾਪਤੀ ਦਾ ਸਮਾਂ ਰਹਿਣ ਵਾਲਾ ਹੈ। ਸਭ ਤੋਂ ਪਹਿਲਾਂ ਤਾਂ ਤੁਸੀਂ ਇਹ ਗੱਲ ਧਿਆਨ ਵਿੱਚ ਰੱਖ ਲਓ, ਇਹ ਸਮਾਂ ਤੁਹਾਡੇ ਲਈ ਆਰਥਿਕ ਸਥਿਤੀ ਨੂੰ ਮਜ਼ਬੂਤ ਕਰਨ ਵਾਲਾ ਰਹੇਗਾ, ਕਿਉਂਕਿ ਇਸ ਸਮੇਂ ਵਿੱਚ ਤੁਹਾਡੇ ਲਈ ਰਾਜਯੋਗ, ਗਜ ਕੇਸਰੀ ਯੋਗ, ਧਨ ਲਕਸ਼ਮੀ ਪ੍ਰਾਪਤੀ ਯੋਗ, ਇਸ ਸਮੇਂ ਦਾ ਤੁਹਾਨੂੰ ਲਾਭ ਉਠਾਉਣਾ ਹੈ। ਜੋ ਵੀ ਤੁਹਾਨੂੰ ਧਨ ਪ੍ਰਾਪਤੀ ਦਾ ਅਵਸਰ ਮਿਲੇ, ਉਸ ਨੂੰ ਹੱਥੋਂ ਨਹੀਂ ਜਾਣ ਦੇਣਾ। ਤੁਹਾਨੂੰ ਦੱਸ ਦਈਏ ਕਿ ਇਸ ਸਮੇਂ ਜੋ ਵੀ ਗ੍ਰਹਿਾਂ ਵਿੱਚ ਪਰਿਵਰਤਨ ਹੋਣਗੇ, ਤੁਹਾਡੇ ਲਈ ਲਾਭਕਾਰੀ ਰਹਿਣਗੇ, ਕਿਉਂਕਿ ਯੋਗ ਹੀ ਅਜਿਹੇ ਬਣ ਚੁੱਕੇ ਹਨ ਤੁਹਾਡੇ ਲਈ। ਜੋ ਵੀ ਅਜਿਹੇ ਕਾਰਜ ਸਨ ਜੋ ਬਣਦੇ ਬਣਦੇ ਵਿਗੜ ਜਾਂਦੇ ਸਨ, ਉਹ ਵੀ ਹੁਣ ਭਗਵਾਨ ਗਣੇਸ਼ ਅਤੇ ਮਾਤਾ ਲਕਸ਼ਮੀ ਦੀ ਕਿਰਪਾ ਨਾਲ ਬਣਨ ਲੱਗਣਗੇ। ਅਤੇ ਸਭ ਤੋਂ ਵੱਡੀ ਗੱਲ ਤੁਹਾਡੇ ਲਈ ਜੋ ਇਹ ਸਮਾਂ ਰਹੇਗਾ ਨੌਕਰੀ ਨਾਲ ਸੰਬੰਧਿਤ, ਤਾਂ ਬਹੁਤ ਹੀ ਚੰਗਾ ਸਮਾਂ ਰਹੇਗਾ। ਜੇਕਰ ਤੁਸੀਂ ਨੌਕਰੀ ਪ੍ਰਾਪਤੀ ਦੀ ਚਾਹਤ ਰੱਖਦੇ ਹੋ ਤਾਂ ਮਨਚਾਹੀ ਨੌਕਰੀ ਤੁਹਾਨੂੰ ਪ੍ਰਾਪਤ ਹੋ ਸਕਦੀ ਹੈ ਇਸ ਸਮੇਂ ਵਿੱਚ, ਪਰੰਤੂ ਤੁਹਾਨੂੰ ਆਪਣੀ ਕੋਸ਼ਿਸ਼ ਕਰਨੀ ਹੋਵੇਗੀ। ਜੇਕਰ ਤੁਸੀਂ ਕੋਈ ਇੰਟਰਵਿਊ ਦਿੱਤਾ ਹੈ, ਤੁਹਾਨੂੰ ਉਸ ਇੰਟਰਵਿਊ ਦੇ ਸਕਾਰਾਤਮਕ ਨਤੀਜੇ ਇਸ ਸਮੇਂ ਵਿੱਚ ਪ੍ਰਾਪਤ ਹੋਣਗੇ। ਅਜਿਹੇ ਵੀ ਯੋਗ ਬਣਨਗੇ ਕਿ ਤੁਹਾਨੂੰ ਨੌਕਰੀ ਪ੍ਰਾਪਤੀ ਲਈ ਇੰਟਰਵਿਊ ਵੀ ਦੇਣਾ ਪੈ ਸਕਦਾ ਹੈ, ਤਾਂ ਤੁਸੀਂ ਬਸ ਤਿਆਰ ਰਹੋ ਸਮੇਂ ਦਾ ਲਾਭ ਉਠਾਉਣ ਦੇ ਲਈ। ਜੇਕਰ ਤੁਸੀਂ ਪਹਿਲਾਂ ਤੋਂ ਹੀ ਨੌਕਰੀ ਕਰਦੇ ਹੋ ਤਾਂ ਨੌਕਰੀ ਵਿੱਚ ਪ੍ਰਮੋਸ਼ਨ ਦੇ ਯੋਗ ਹਨ, ਤਨਖਾਹ ਵਿੱਚ ਵਾਧਾ ਹੋ ਸਕਦਾ ਹੈ। ਨਾਲ ਹੀ ਨਾਲ ਜੇਕਰ ਸਥਾਨ ਪਰਿਵਰਤਨ ਨੂੰ ਲੈ ਕੇ ਕੋਈ ਤੁਸੀਂ ਯੋਜਨਾ ਬਣਾ ਰਹੇ ਹੋ ਤਾਂ ਤੁਹਾਡਾ ਨੌਕਰੀ ਨਾਲ ਸੰਬੰਧਿਤ ਜੋ ਸਥਾਨ ਪਰਿਵਰਤਨ ਹੈ, ਮਨਚਾਹਿਆ ਸਥਾਨ ਪਰਿਵਰਤਨ ਵੀ ਹੋ ਜਾਵੇਗਾ। ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਬਿਜ਼ਨਸ ਵਪਾਰ ਕਰਦੇ ਹੋ ਤਾਂ ਇਸ ਸਮੇਂ ਵਿੱਚ ਬਿਜ਼ਨਸ ਵਪਾਰ ਵਿੱਚ ਤੁਹਾਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਦੇਖਣ ਨੂੰ ਮਿਲੇਗੀ। ਬਿਜ਼ਨਸ ਅੱਗੇ ਵਧੇਗਾ, ਚਾਰੋਂ ਤਰਫ ਲਾਭ ਮਿਲੇਗਾ ਤੁਹਾਨੂੰ। ਬਸ ਸ਼ਰਤ ਇਹ ਹੈ ਕਿ ਤੁਸੀਂ ਆਪਣੇ ਬਿਜ਼ਨਸ ਵਪਾਰ ਵਿੱਚ ਲਗਨਸ਼ੀਲ ਰਹੋ, ਪੂਰਨ ਰੂਪ ਨਾਲ ਸਮਰਪਿਤ ਰਹੋ। ਛੋਟੀ ਜਿਹੀ ਸਾਵਧਾਨੀ ਅਤੇ ਇੱਕ ਸਾਵਧਾਨੀ ਇਹ ਰੱਖੋ ਕਿ ਆਪਣੇ ਸੀਕਰਟ ਕਿਸੇ ਨੂੰ ਨਾ ਦੱਸੋ। ਤੁਸੀਂ ਜੋ ਵੀ ਕਰਨਾ ਚਾਹੁੰਦੇ ਹੋ ਜਾਂ ਕਰ ਰਹੇ ਹੋ ਜਾਂ ਜੋ ਕਰੋਗੇ, ਕੁਝ ਨਾ ਦੱਸੋ, ਚੁੱਪਚਾਪ ਆਪਣੇ ਕਾਰਜ ਪ੍ਰਤੀ ਲੱਗੇ ਰਹੋ।
ਸਭ ਲਈ ਨਿਯਮ ਇਹ ਹੈ ਕਿ ਤੁਹਾਡੇ ਪਿੱਛੇ ਹੋਣ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਤੁਸੀਂ ਆਪਣੀ ਮਨ ਦੀਆਂ ਗੱਲਾਂ, ਦਿਲ ਦੀਆਂ ਗੱਲਾਂ ਹੋਰ ਲੋਕਾਂ ਨੂੰ ਦੱਸ ਦਿੰਦੇ ਹੋ ਕਿ ਅਸੀਂ ਇਹ ਕਰਨਾ ਚਾਹੁੰਦੇ ਹਾਂ, ਅਸੀਂ ਇਹ ਕਰ ਰਹੇ ਹਾਂ, ਅਸੀਂ ਉਹ ਕਰ ਰਹੇ ਹਾਂ। ਤੇ ਇਸ ਨਾਲ ਕੀ ਹੁੰਦਾ ਹੈ ਕਿ ਤੁਹਾਡੀਆਂ ਗੱਲਾਂ ਤੇ ਲੋਕ ਗੌਰ ਕਰਕੇ ਉਸ 'ਤੇ ਅਮਲ ਕਰ ਲੈਂਦੇ ਹਨ ਅਤੇ ਤੁਸੀਂ ਅਮਲ ਨਹੀਂ ਕਰ ਪਾਉਂਦੇ, ਤਾਂ ਤੁਸੀਂ ਪਿੱਛੇ ਰਹਿ ਜਾਂਦੇ ਹੋ ਅਤੇ ਉਹ ਲੋਕ ਤੁਹਾਡੇ ਤੋਂ ਅੱਗੇ ਨਿਕਲ ਜਾਂਦੇ ਹਨ। ਤਾਂ ਤੁਹਾਡੇ ਪਿੱਛੇ ਰਹਿਣ ਦਾ ਇਹ ਵੀ ਕਾਰਨ ਹੈ ਕਿ ਤੁਹਾਨੂੰ ਗਾਣਾ ਵਜਾਉਣਾ ਨਹੀਂ ਹੈ, ਚੁੱਪਚਾਪ ਆਪਣੇ ਕਾਰਜ ਪ੍ਰਤੀ ਲੱਗ ਜਾਣਾ ਹੈ। ਫਲ ਦੀ ਚਿੰਤਾ ਨਾ ਕਰੋ, ਕਿਉਂਕਿ ਫਲ ਤਾਂ ਤੁਹਾਨੂੰ ਸ਼ੁਭ ਪ੍ਰਾਪਤ ਹੋਣਗੇ, ਤੁਹਾਡੇ ਹਿੱਤ ਵਿੱਚ ਜਾਣਗੇ। ਇਸੇ ਲਈ ਤੁਹਾਨੂੰ ਆਪਣੇ ਮਨ ਵਿੱਚ ਦ੍ਰਿੜ ਨਿਸ਼ਚਿੰਤਾ ਰੱਖਣੀ ਹੋਵੇਗੀ, ਨਿਰਾਸ਼ ਹੋਣ ਦੀ ਜ਼ਰੂਰਤ ਨਹੀਂ ਹੈ। ਆਪਣੇ ਕਾਰਜ ਪ੍ਰਤੀ ਲਗਨਸ਼ੀਲ ਰਹੋ। ਅਤੇ ਸਭ ਤੋਂ ਵੱਡੀ ਗੱਲ ਤੁਹਾਨੂੰ ਦੱਸ ਦਈਏ ਕਿ ਸਮਾਂ ਤੁਹਾਡੇ ਲਈ ਪ੍ਰੇਮ ਸੰਬੰਧਾਂ ਲਈ ਬਹੁਤ ਚੰਗਾ ਸਮਾਂ ਸਾਬਤ ਹੋਵੇਗਾ। ਜੇਕਰ ਤੁਸੀਂ ਕਿਸੇ ਨਾਲ ਪ੍ਰੇਮ ਕਰਦੇ ਹੋ, ਆਪਣੇ ਪ੍ਰੇਮ ਦਾ ਇਜ਼ਹਾਰ ਕਰਨਾ ਚਾਹੁੰਦੇ ਹੋ ਤਾਂ ਕਰ ਦਿਓ। ਜੋ ਵੀ ਫੈਸਲਾ ਹੋਵੇਗਾ ਤੁਹਾਡੇ ਪੱਖ ਵਿੱਚ ਜਾਵੇਗਾ। ਜੋ ਕੁਆਰੇ ਹਨ, ਇਹ ਸਮਾਂ ਉਹਨਾਂ ਲਈ ਵੀ ਚੰਗਾ ਹੈ। ਵਿਆਹ ਨਾਲ ਸੰਬੰਧਿਤ ਚੰਗੇ ਪ੍ਰਸਤਾਵ ਉਹਨਾਂ ਦੇ ਘਰ ਵਿੱਚ ਆਉਣਗੇ ਅਤੇ ਇੱਕ ਚੰਗੇ ਜੀਵਨ ਸਾਥੀ ਦਾ ਚੋਣ ਕਰ ਪਾਓਗੇ। ਮਨਚਾਹਿਆ ਪ੍ਰੇਮ ਮਿਲੇਗਾ। ਪ੍ਰੇਮ ਸੰਬੰਧਾਂ ਲਈ ਵੀ ਸਮਾਂ ਚੰਗਾ ਹੈ। ਘਰ ਪਰਿਵਾਰ ਵਿੱਚ ਖੁਸ਼ਹਾਲ ਮਾਹੌਲ ਰਹੇਗਾ। ਘਰ ਪਰਿਵਾਰ ਵਿੱਚ ਜੇਕਰ ਕਿਸੇ ਪ੍ਰਕਾਰ ਦੀ ਕੋਈ ਅਣਬਣ ਚੱਲ ਰਹੀ ਹੈ, ਉਹ ਅਣਬਣ ਦੂਰ ਹੋਵੇਗੀ, ਮੁੜ ਪ੍ਰੇਮ ਵਧੇਗਾ। ਜੇਕਰ ਸਕੇ ਸੰਬੰਧੀਆਂ ਨਾਲ, ਰਿਸ਼ਤੇਦਾਰਾਂ ਨਾਲ ਕਿਸੇ ਵੀ ਪ੍ਰਕਾਰ ਦਾ ਕੋਈ ਝਗੜਾ ਚੱਲ ਰਿਹਾ ਹੈ, ਤਾਂ ਅਜਿਹੇ ਯੋਗ ਬਣਨਗੇ ਕਿ ਤੁਹਾਡੇ ਨਾਲ ਪ੍ਰੇਮ ਵੱਧ ਜਾਵੇਗਾ, ਉਹ ਝਗੜਾ ਵੀ ਸਮਾਪਤ ਹੋ ਜਾਵੇਗਾ। ਆਪਸ ਵਿੱਚ ਮਿਲ ਜੁਲ ਕੇ ਰਹਿਣਗੇ ਸਭ ਲੋਕ। ਤੁਹਾਨੂੰ ਦੱਸ ਦਈਏ ਕਿ ਜੋ ਲੋਕ ਸੰਤਾਨ ਪ੍ਰਾਪਤੀ ਦੇ ਸੁੱਖ ਦੇ ਇੱਛੁਕ ਹਨ ਜਾਂ ਕਿਸੇ ਕਾਰਨ ਉਹਨਾਂ ਨੂੰ ਸੰਤਾਨ ਪ੍ਰਾਪਤੀ ਦਾ ਸੁੱਖ ਪ੍ਰਾਪਤ ਨਹੀਂ ਹੋ ਰਿਹਾ, ਤਾਂ ਇਸ ਸਮੇਂ ਵਿੱਚ ਸੰਤਾਨ ਪ੍ਰਾਪਤੀ ਦਾ ਸੁੱਖ ਵੀ ਪ੍ਰਾਪਤ ਹੋਣ ਵਾਲਾ ਹੈ। ਸੰਤਾਨ ਪ੍ਰਾਪਤੀ ਵੱਲੋਂ ਕੋਈ ਖੁਸ਼ਖਬਰੀ ਮਿਲੇਗੀ। ਇੰਨਾ ਚੰਗਾ ਸਮਾਂ ਹੈ ਤੇ ਕਿਲਕਾਰੀਆਂ ਗੂੰਜਣਗੀਆਂ। ਘਰ ਪਰਿਵਾਰ ਵਿੱਚ ਤੁਹਾਨੂੰ ਮਠਿਆਈ ਵੰਡਣੀ ਪੈ ਜਾਵੇਗੀ। ਇੰਨਾ ਚੰਗਾ ਸਮਾਂ ਰਹੇਗਾ, ਨਿਰਾਸ਼ ਨਾ ਹੋਵੋ ਤੁਸੀਂ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸੰਤਾਨ ਵੱਲੋਂ ਤੁਹਾਨੂੰ ਕੋਈ ਸ਼ੁਭ ਸਮਾਚਾਰ ਮਿਲ ਸਕਦਾ ਹੈ। ਸ਼ੁਭ ਸਮਾਚਾਰ ਦਾ ਮਤਲਬ ਕਿ ਜੋ ਤੁਹਾਡੀ ਸੰਤਾਨ ਹੈ ਕੁਝ ਅਜਿਹਾ ਕਰੇਗੀ ਕਿ ਜਿਸ ਨਾਲ ਤੁਹਾਡਾ ਨਾਮ ਰੌਸ਼ਨ ਹੋਵੇਗਾ। ਕੁਝ ਵੀ ਕਰੇ ਤੁਹਾਡਾ ਨਾਮ ਰੌਸ਼ਨ ਹੋਏਗਾ। ਕੈਰੀਅਰ ਨਾਲ ਸੰਬੰਧਿਤ ਸੰਤਾਨ ਨੂੰ ਚੰਗਾ ਲਾਭ ਮਿਲੇਗਾ ਇਸ ਸਮੇਂ ਵਿੱਚ। ਜੋ ਲੋਕ ਵਿਦੇਸ਼ ਵਿੱਚ ਜਾ ਕੇ ਨੌਕਰੀ ਜਾਂ ਪੜ੍ਹਾਈ ਕਰਨ ਦਾ ਸੁਪਨਾ ਦੇਖ ਰਹੇ ਹਨ, ਤਾਂ ਉਹ ਸੁਪਨਾ ਇਸ ਸਮੇਂ ਪੂਰਾ ਹੋ ਜਾਵੇਗਾ। ਵਿਦੇਸ਼ ਵਿੱਚ ਜਾਣ ਦਾ ਤੁਹਾਨੂੰ ਅਵਸਰ ਪ੍ਰਾਪਤ ਹੋਵੇਗਾ। ਬਿਜ਼ਨਸ, ਵਪਾਰ ਨਾਲ ਸੰਬੰਧਿਤ ਸਮਾਂ ਤੁਹਾਡੇ ਲਈ ਸ਼ੁਭ ਮੰਗਲਕਾਰੀ ਰਹੇਗਾ।
ਗ੍ਰਹਿ ਨਛੱਤਰਾਂ ਦੇ ਵਿੱਚ ਜੋ ਪਰਿਵਰਤਨ ਹੋਣਗੇ, ਤੁਹਾਡੇ ਲਈ ਇੱਕ ਚੰਗਾ ਧਨ ਪ੍ਰਾਪਤੀ ਦਾ ਨਿਰਮਾਣ ਕਰਨਗੇ ਇਸ ਸਮੇਂ ਵਿੱਚ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ, ਜੋ ਲੋਕ ਨਵਾਂ ਵਾਹਨ ਖਰੀਦਣਾ ਚਾਹੁੰਦੇ ਹਨ, ਉਹਨਾਂ ਨੂੰ ਵਾਹਨ ਸੁੱਖ ਦੀ ਵੀ ਪ੍ਰਾਪਤੀ ਹੋਵੇਗੀ। ਨਵਾਂ ਮਕਾਨ ਖਰੀਦਣਾ ਚਾਹੁੰਦੇ ਹਨ ਤਾਂ ਮਕਾਨ ਵੀ ਖਰੀਦ ਸਕਦੇ ਹਨ ਇਸ ਸਮੇਂ ਵਿੱਚ ਅਤੇ ਨਾਲ ਹੀ ਨਾਲ ਪ੍ਰਾਪਰਟੀ ਵਿੱਚ ਨਿਵੇਸ਼ ਕਰਨਾ ਚਾਹੁੰਦੇ ਹਨ ਤਾਂ ਪ੍ਰਾਪਰਟੀ ਵਿੱਚ ਨਿਵੇਸ਼ ਕਰਨਾ ਵੀ ਉਹਨਾਂ ਲਈ ਫਾਇਦੇਮੰਦ ਸਾਬਤ ਹੋਵੇਗਾ। ਤਾਂ ਪ੍ਰਾਪਰਟੀ ਸੰਬੰਧੀ ਸਮਾਂ ਤਾਂ ਬਹੁਤ ਚੰਗਾ ਰਹੇਗਾ ਤੁਹਾਡੇ ਲਈ ਅਤੇ ਨਾਲ ਹੀ ਨਾਲ ਜੋ ਲੋਕ ਮਾਰਕੀਟ ਨਾਲ ਜੁੜੇ ਹਨ, ਉਹਨਾਂ ਲਈ ਵੀ ਸਮਾਂ ਚੰਗਾ ਰਹੇਗਾ। ਤੁਹਾਨੂੰ ਇੱਕ ਗੱਲ ਹੋਰ ਦੱਸ ਦਈਏ ਕਿ ਤੁਹਾਨੂੰ ਕਾਮਯਾਬ ਹੋਣਾ ਹੈ ਤਾਂ ਗਲਤ ਸੰਗਤ ਦਾ ਸਾਥ ਛੱਡ ਦੇਣਾ ਹੈ ਤੁਸੀਂ। ਕਾਮਯਾਬ ਦਾ ਮਤਲਬ ਤੁਹਾਨੂੰ ਆਪਣੇ ਜੀਵਨ ਵਿੱਚ ਕੁਝ ਕਰਨਾ ਹੈ, ਅੱਗੇ ਵਧਣਾ ਹੈ ਤਾਂ ਗਲਤ ਸੰਗਤ ਦਾ ਸਾਥ ਛੱਡ ਦਿਓ। ਜੇਕਰ ਕੋਈ ਮਦੁਰਾ ਪਾਨ ਕਰਨ, ਜੇਕਰ ਕੋਈ ਮਾਸ, ਮੱਛੀ, ਅੰਡਾ, ਇਹਨਾਂ ਸਭ ਚੀਜ਼ਾਂ ਦਾ ਤਿਆਗ ਕਰ ਦਿਓ ਤੇ ਕੁਝ ਸਮੇਂ ਲਈ ਕਰਕੇ ਦੇਖੋ। ਜੇਕਰ ਕਾਮਯਾਬ ਹੋਣਾ ਹੈ, ਕੁਝ ਸਮੇਂ ਲਈ ਗਲਤ ਸੰਗਤ ਦਾ ਸਾਥ ਛੱਡ ਦਿਓ। ਤੁਹਾਡੇ ਲਈ ਅਜਿਹਾ ਕਰਨਾ ਲਾਈਫ ਚੇਂਜਿੰਗ ਸਾਬਤ ਹੋਵੇਗਾ। ਜੇਕਰ ਤੁਸੀਂ ਕਾਮਯਾਬ ਹੋਣਾ ਹੈ ਤੁਹਾਨੂੰ ਆਪਣੇ ਜੀਵਨ ਵਿੱਚ, ਫਿਰ ਦੇਖਣਾ ਕਿਸ ਪ੍ਰਕਾਰ ਨਿਰਾਸ਼ਾ ਦੇ ਬੱਦਲ ਤੁਹਾਡੇ ਜੀਵਨ ਤੋਂ ਹਟ ਜਾਂਦੇ ਹਨ। ਤੁਹਾਡੇ ਜੀਵਨ ਵਿੱਚ ਸਭ ਮੰਗਲ ਹੀ ਮੰਗਲ ਹੋਵੇਗਾ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਵਾਹਨ ਵੀ ਤੁਹਾਨੂੰ ਸਾਵਧਾਨੀ ਪੂਰਵਕ ਚਲਾਉਣਾ ਹੈ। ਸਮੇਂ ਕਿਸੇ ਵੀ ਪ੍ਰਕਾਰ ਦੀ ਤੁਸੀਂ ਘਟਨਾ ਤੋਂ, ਦੁਰਘਟਨਾ ਤੋਂ ਬਚ ਸਕਦੇ ਹੋ। ਬਿਜਲੀ ਦੇ ਉਪਕਰਨਾਂ ਤੋਂ ਦੂਰੀ ਬਣਾ ਕੇ ਰੱਖੋ, ਇਸ ਸਮੇਂ ਵਿੱਚ ਤੁਹਾਡੇ ਲਈ ਚੰਗਾ ਰਹੇਗਾ। ਨਾਲ ਹੀ ਨਾਲ ਗੱਲ ਜੇਕਰ ਸਿਹਤ ਦੀ ਕਰੀਏ ਤਾਂ ਸਿਹਤ ਦੇ ਸਿਤਾਰੇ ਤੁਹਾਡੇ ਲਈ ਭਰਪੂਰ ਸਾਥ ਦੇ ਰਹੇ ਹਨ। ਇਸ ਸਮੇਂ ਵਿੱਚ ਸਿਹਤ ਤੁਹਾਡੀ ਚੰਗੀ ਰਹੇਗੀ। ਦੋਸਤੋ, ਇਹ ਸੀ ਜਾਣਕਾਰੀ ਕੁੰਭ ਰਾਸ਼ੀ ਵਾਲਿਆਂ ਦੇ ਲਈ। ਜੇਕਰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ ਜੀ। ਧੰਨਵਾਦ।